Hello, hello. Deputy commissioner ਸਾਹਿਬ ਬਠਿੰਡਾ, ਉਹਨਾਂ ਦੇ ਨਾਲ SSP ਸਾਹਿਬ ਬਠਿੰਡਾ, ਜੋ ਅੱਜ ਪੁਲਿਸ ਪਿਕਟਾਂ ਦਾ, ਨਵੀਆਂ ਪੁਲਿਸ ਪਿਕਟਾਂ ਦਾ ਉਦਘਾਟਨ ਹੋਣਾ ਹੈ, ਪਹੁੰਚ ਚੁੱਕੇ ਹਨ ਜੀ। ਇਹਨਾਂ ਨੂੰ ਇੱਥੇ ਆਉਣ ਤੇ ਜੀ ਆਇਆਂ ਆਖਿਆ ਜਾਂਦਾ ਹੈ ਜੀ। DSP city 1 ਔਰ ਹੋਰ SHO ਸਾਹਿਬ ਤੇ ਬਾਕੀ ਜੋ ਕਰਮਚਾਰੀ ਔਰ ਸ਼ਹਿਰ ਦੇ ਪਹੁੰਚੇ ਇਸ ਪੁਲਿਸ ਪਿਕਟ ਦਾ ਨਾਲ ਸਾਰਿਆਂ ਨੇ ਸਵਾਗਤ ਕਰਨਾ ਹੈ ਜੀ। ਇਸ ਪੁਲਿਸ ਪਿਕਟ
आपको बहुत बहुत मुबारकबाद, आप तो काफी टाइम से इसके पीछे लगे
ਸ਼ਹਿਰ ਦੇ ਵਿੱਚ ਸਥਾਪਿਤ ਹੋਈਆਂ ਨੇ।
Thank you.
ਉਹਨਾਂ ਦਾ ਮਾਨਯੋਗ MLA ਸਾਹਿਬ ਵੱਲੋਂ ਉਦਘਾਟਨ ਕੀਤਾ ਗਿਆ ਹੈ। ਪੁਲਿਸ ਪਿਕਟਾਂ ਦਾ ਉਦਘਾਟਨ ਕਰਨ ਵਾਸਤੇ ਇੱਥੇ ਪਹੁੰਚੇ ਨੇ। ਪਿਛਲੇ ਸਮੇਂ ਤੋਂ, ਕਾਫੀ ਸਮੇਂ ਤੋਂ ਇਹ ਮੁਹਿੰਮ ਛੇੜੀ ਹੋਈ ਹੈ ਕਿ ਉਹਨਾਂ ਦੇ ਨਾਲ ਕਾਫੀ ਹੱਦ ਤੱਕ ਜੋ ਹੈ ਸ਼ਰਾਰਤੀ ਅਨਸਰ, ਜੋ ਪੈਟੀ ਕ੍ਰਾਈਮ ਵਾਲੇ ਜਾਂ ਨਸ਼ੇ ਵਾਲੇ, ਉਹਨਾਂ ਨੂੰ
Respected MLA Bathinda Urban Jagroop Gill sir, DC Bathinda Shaukat Ahmad Parik, ਜਿੰਨੇ ਵੀ ਇੱਥੇ ਪੋਲੀਟੀਕਲ ਰਿਪਰੈਜ਼ੈਂਟੇਟਿਵਸ ਆਏ ਹੋਏ ਆ ਤੇ ਸਾਡੀ ਲੋਕਲ ਇੱਥੋਂ ਦੇ ਵਸਨੀਕ, ਤੁਹਾਡਾ ਸਾਰਿਆਂ ਦਾ ਬਠਿੰਡਾ ਪੁਲਿਸ ਵੱਲੋਂ ਮੈਂ SSP Bathinda ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਅੱਜ ਸਾਡੇ ਸੱਦੇ ਤੇ ਸ਼ਾਰਟ ਨੋਟਿਸ ਤੇ ਆਏ ਹੋ। ਸਾਡੇ ਜਿਹੜੇ ਚਾਰ ਪਿਕਟਸ ਦੀ ਅੱਜ ਅਸੀਂ ਉਦਘਾਟਨ ਕਰਾਇਆ ਹੈਗਾ MLA ਸਾਹਿਬ ਤੋਂ। ਸੋ ਬਾਰ-ਬਾਰ ਤਾਂ ਮੈਂ ਰਿਪੀਟ ਨਹੀਂ ਕਰ
ਉਹ ਸਾਰਿਆਂ ਨੇ ਇਸ ਨੂੰ ਧਿਆਨ ਨਾਲ ਦੇਖਣਾ ਹੈਗੀ। ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਆਪਾਂ ਜਾਰੀ ਕਰਾਂਗੇ। ਐਡੀਟਿੰਗ ਸ਼ੁਰੂ ਕਰ ਬਠਿੰਡਾ।
ਮਾਨਯੋਗ MLA ਸ਼ਹਿਰੀ ਜਗਰੂਪ ਸਿੰਘ ਗਿੱਲ ਜੀ, SSP madam Avneet Kondal ਜੀ, SP ਸਾਹਿਬ, MC ਸਾਹਿਬਾਨ ਤੇ ਸ਼ਹਿਰ ਦੇ ਵਸਨੀਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਗੁੱਡ ਈਵਨਿੰਗ। ਤੇ ਮੈਨੂੰ ਲੱਗਦਾ ਹੈ ਕਿ ਆਪਾਂ ਪਹਿਲਾਂ ਵੀਡੀਓ ਜਿਹੜੀ ਹੈਗੀ ਹੈ ਉਹ ਚਲਾ ਲਈ, ਉਹਦੇ ਵਿੱਚ ਇਸ ਉਪਰਾਲੇ ਦੇ ਬਾਰੇ ਜਿਹੜੀ ਹੈਗੀ ਹੈ ਪਹਿਲਾਂ ਹੀ ਆਪਾਂ ਆਪਣੇ ਵਿਚਾਰ ਦੱਸ ਚੁੱਕੇ ਨੇ, ਪਰ ਮੈਂ ਫਿਰ ਵੀ ਦੱਸਣਾ ਚਾਹਾਂਗਾ ਕਿ MLA ਸਾਹਿਬ ਜਿਹੜਾ ਹੈਗਾ, ਇੱਕ ਡੇਢ ਸਾਲ ਪਹਿਲਾਂ ਆਪਾਂ ਇੱਥੇ ਦਫ਼ਤਰ ਵਿੱਚ ਆ ਕੇ ਇੱਕ ਵਾਰ ਗੱਲ ਹੋਈ ਸੀ ਕਿ ਸਾਨੂੰ ਜਿਹੜੀ ਪੁਲਿਸ ਪ੍ਰੈਜ਼ੈਂਸ ਹੈ, ਵਿਜ਼ਿਬਿਲਿਟੀ ਹੈ, ਉਹ ਵਧਾਉਣ ਦੀ ਲੋੜ ਹੈ, ਖਾਸ ਕਰ ਉਹਨਾਂ ਏਰੀਆਜ਼ ਵਿੱਚ ਜਿੱਥੇ ਕਿ ਸਿਟੀ ਦਾ ਗਰੋਥ ਹੋ ਗਈ ਜਾਂ ਫਿਰ ਸਲਮਸ ਡਿਵੈਲਪ ਹੋ ਗਏ ਔਰ ਉਹਨਾਂ ਏਰੀਆਜ਼ ਵਿੱਚ ਬਹੁਤ ਜਾਂ ਉਹਨਾਂ ਦੇ ਆਲੇ ਦੁਆਲੇ ਕਾਫੀ ਹੱਦ ਤੱਕ ਜਿਹੜਾ ਸਟਰੀਟ ਕ੍ਰਾਈਮ ਹੈ ਉਹ ਹੁੰਦਾ ਤੇ ਉੱਥੇ ਜਿਹੜੀ ਹੈਗੀ ਹੈ ਪੁਲਿਸ ਦੀ ਪ੍ਰੈਜ਼ੈਂਸ ਨਹੀਂ ਦਿਸਦੀ। ਤੇ ਉਹਦੇ ਬਾਅਦ ਫਿਰ MLA ਸਾਹਿਬ ਨੇ ਕਾਫੀ ਇਹਨੂੰ ਪੁਸ਼ ਕਰਕੇ ਤੇ SSP madam ਦੇ ਨਾਲ ਵੀ ਟੇਕ ਅਪ ਕੀਤਾ ਤੇ ਫਾਈਨਲੀ ਤੁਸੀਂ ਦੇਖ ਰਹੇ ਹੋ ਅੱਜ ਜਿਹੜਾ ਇਹ
ਬਠਿੰਡਾ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਸ਼ੌਕਤ ਅਹਿਮਦ ਪਰੇ ਜੀ, ਮੈਡਮ SSP madam Avneet Kondal ਜੀ, SP city Narendra ਜੀ, DSP ਸਾਹਿਬ ਸਰਦਾਰ ਹਰਬੰਸ ਸਿੰਘ ਜੀ, SHO ਸਾਹਿਬਾਨ, ਖਾਸ ਤੌਰ ਦੇ ਉੱਤੇ ਪਿੰਟੂ ਜੀ, ਜਿਨ੍ਹਾਂ ਨੇ ਕਾਫੀ ਰੋਲ ਅਦਾ ਕੀਤਾ ਇਹ ਸਾਰੇ ਮਾਮਲੇ ਨੂੰ ਸਿਰੇ ਚੜਾਉਣ ਦੇ ਵਿੱਚ। ਮੇਰੇ
ਹਾਂਜੀ ਮੈਡਮ, ਇੱਕ ਮਿੰਟ ਕਰੀ ਸੈੱਟ। ਠੀਕ ਹੈ ਸਰ। ਚਲੋ, ਹਾਂਜੀ ਮੈਮ।
ਮੈਡਮ, ਅੱਜ ਦੇ ਪ੍ਰੋਜੈਕਟ ਬਾਰੇ ਦੱਸੋ, ਇਹਦਾ ਲੋਕਾਂ ਨੂੰ, ਆਮ ਲੋਕਾਂ ਨੂੰ ਕੀ ਫਾਇਦਾ ਹੋਵੇਗਾ?
ਦੇਖੋ ਜੀ, ਇਹ ਪ੍ਰੋਜੈਕਟ ਹੈ ਹੀ ਆਮ ਲੋਕਾਂ ਦੇ ਲਈ। ਇਹਦੇ 'ਚ ਸਾਡੇ MLA Bathinda urban Jagroop Gill sir, DC Shaukat Ahmad ਪਰੇ ਔਰ ਸਾਡੀ ਟੀਮ ਨੇ ਕਾਫੀ ਵਾਰ ਸਾਡੇ ਡਿਸਕਸ਼ਨਸ ਹੋਈਆਂ ਕਿ ਜੋ ਸਾਡਾ ਸਟਰੀਟ ਲੈਵਲ ਕ੍ਰਾਈਮ ਜਿਹੜਾ ਆਮ ਨਾਗਰਿਕ ਨੂੰ ਅਫੈਕਟ ਕਰਦਾ ਹੈ, ਅਸੀਂ ਉਹਦੀ ਸੈਂਸ ਆਫ ਕੌਨਫੀਡੈਂਸ ਪਬਲਿਕ 'ਚ ਲਿਆਉਣ ਲਈ ਇਹਨਾਂ ਏਰੀਆਜ਼ ਨੂੰ, ਜਿਵੇਂ ਕਿ ਅੱਜ ਤੁਹਾਨੂੰ ਬਾਰ-ਬਾਰ ਇੱਥੇ ਫੰਕਸ਼ਨ 'ਚ ਵੀ ਦੱਸਿਆ ਗਿਆ ਕਿ ਜਿਹੜੇ ਆਪਣੇ ਇਸ ਬਠਿੰਡਾ ਸ਼ਹਿਰੀ ਇਲਾਕੇ ਦੇ ਅਸੀਂ ਪੁਰਾਣੇ ਕ੍ਰਾਈਮ ਗ੍ਰਾਫ ਨੂੰ ਸਾਰਾ ਟਰੈਕ ਕੀਤਾ ਔਰ ਦੇਖਿਆ ਕਿ ਇਹ ਜਿਹੜੇ ਚਾਰ ਮੇਨ ਏਰੀਆਜ਼ ਹੈ ਜਿੱਥੋਂ ਕ੍ਰਿਮੀਨਲ ਜ਼ਿਆਦਾ ਐਂਟਰੀ ਐਗਜ਼ਿਟ ਹੁੰਦਾ ਹੈ, ਉਹਨਾਂ ਏਰੀਆਜ਼ ਨੂੰ ਅਸੀਂ ਪਲੱਗ ਕਰਨ ਲਈ ਇੱਥੇ ਚਾਰ ਪਿਕੇਟਸ ਆਈਡੈਂਟੀਫਾਈ ਕਰਕੇ ਅੱਜ ਇੰਸਟਾਲ ਕੀਤੇ ਹੈਗੇ। ਇੱਕ ਏਰੀਆ ਜਿੱਥੇ ਅਸੀਂ ਖੜੇ ਹਾਂ, ਗੁਰੂਕੁਲ ਰੋਡ ਹੋ ਗਿਆ, ਤੋਬਿਆਨਾ ਏਰੀਆ ਹੋ ਗਿਆ, ਫਿਰ ਰੇਲਵੇ ਕਾਲੋਨੀ ਜਿੱਥੇ ਹੈਗੀ ਹੈ, ਤੇ ਤੀਸਰਾ ਆਪਣਾ ਤੋਬਿਆਨਾ ਹੋ ਗਿਆ, ਤੇ ਤੀਸਰਾ ਆਪਣਾ ਸੰਤਪੁਰਾ, ਔਰ ਇੱਕ ਅਸੀਂ ਬਹਿਮਨਪੁਰ ਏਰੀਆ 'ਚ ਹਾਈਟੈਕ ਨਾਕਾ ਵੀ ਇਸਟੈਬਲਿਸ਼ ਕੀਤਾ ਹੈ, ਜਿੱਥੇ ਸਾਡੇ CCTV cameras ਵੀ ਲੱਗੇ। ਸੋ ਇੱਥੇ ਸਾਡੀ ਜਿਹੜੀ PCR ਦੀ ਟੀਮ ਆਲਰੇਡੀ ਬੜਾ ਵਧੀਆ ਕੰਮ ਕਰ ਰਹੀਆਂ ਸੀਗੀਆਂ, ਉਹਨਾਂ ਦੀ ਟੀਮਸ ਦਾ ਕਾਈਂਡ ਆਫ ਹਾਲਟਿੰਗ ਪੁਆਇੰਟ ਹੋਏਗਾ, ਜਿੱਥੇ ਇਹ ਸਟਰੀਟ ਲੈਵਲ ਕ੍ਰਾਈਮ ਜਿਵੇਂ ਸਨੈਚਿੰਗ ਹੋ ਗਈ, ਕੋਈ ਮੋਬਾਈਲ, ਕੋਈ ਪਰਸ ਸਨੈਚ ਹੋ ਗਿਆ ਜਾਂ ਕੋਈ ਪੈਟੀ ਲੈਵਲ ਦਾ ਡਰੱਗਸ ਦੀ ਕੋਈ ਸੇਲ ਹੁੰਦੀ ਹੈ, ਇਹਨਾਂ ਸਾਰੇ ਕ੍ਰਾਈਮਸ ਨੂੰ ਠੱਲ ਪਾਉਣ ਲਈ ਇਹਨਾਂ ਨੂੰ ਯੂਟਿਲਾਈਜ਼ ਕੀਤਾ ਜਾਏਗਾ।
ਕਿੰਨੇ ਮੁਲਾਜ਼ਮ?
ਸੌਰੀ?
ਕਿੰਨੇ ਮੁਲਾਜ਼ਮ ਤਾਇਨਾਤ
ਮੁਲਾਜ਼ਮ ਜੀ, ਜਿਹੜੇ ਪੀਸੀਆਰ ਵਾਲੇ ਹੈਗੇ, ਉਹਨਾਂ ਨੂੰ ਹੀ ਅਸੀਂ ਨਫਰੀ ਯੂਜ਼ ਕਰਾਂਗੇ। ਉਹਨਾਂ ਦੀ ਹਾਲਟਿੰਗ ਲਈ ਹੀ ਇਹ ਪਿਕਟਸ ਬਣਾਏ ਗਏ ਆ, ਜਿਹੜੇ ਜਿਵੇਂ ਕਿ ਕੋਈ ਪੁਲਿਸ ਪੋਸਟ ਪਹਿਲਾਂ ਹੁੰਦੀਆਂ ਸੀ, ਉਹਨਾਂ ਦਾ ਨਿਊ ਅਪਡੇਟਡ ਵਰਜ਼ਨ ਕਹਿ ਲਓ। ਸੋ ਪੁਲਿਸ ਸਾਡੀ ਕੋਈ ਇਹਦੇ 'ਚ ਨਵੀਂ ਨਹੀਂ ਹੈ, ਪਰ ਉਹਨਾਂ ਦੇ ਏਰੀਆਜ਼ ਈਅਰਮਾਰਕ ਹੋ ਗਏ ਜਿੱਥੇ ਉਹ ਸਟੇਸ਼ਨ ਹੋਣਗੇ। ਸੋ ਇਹ ਪਬਲਿਕ ਦੀ ਜਿਹੜੀ ਸਪੈਸ਼ਲੀ MLA ਸਾਹਿਬ ਨੂੰ ਬਹੁਤ ਗਰਾਊਂਡ ਲੈਵਲ ਫੀਡਬੈਕ ਮਿਲਦੀ ਰਹੀ, ਉਹਨਾਂ ਨੇ ਸਾਡੇ ਨਾਲ ਸ਼ੇਅਰ ਕੀਤੀ, ਤਾਂ ਅਸੀਂ ਉਹਨੂੰ ਹੀ ਐਗਜ਼ੀਕਿਊਟ ਕੀਤਾ। ਇਸ ਦੇ ਨਾਲ ਨਾਲ ਜਿਵੇਂ ਕਿ ਅਸੀਂ ਦੱਸਿਆ ਕਿ ਅਸੀਂ ਆਪਣੇ ਬਠਿੰਡਾ ਸ਼ਹਿਰ 'ਚ thanks to DC ਸਾਹਿਬ ਨੇ ਬਹੁਤ ਸਾਨੂੰ ਪ੍ਰੋਐਕਟਿਵਲੀ ਔਰ MLA ਸਾਹਿਬ ਨੇ ਜੋ ਸੁਜੈਸ਼ਨ ਦਿੱਤੀਆਂ, ਉੱਥੇ ਅਸੀਂ ਇੱਦਾਂ ਦੇ 30 ਪੁਆਇੰਟ ਆਪਣੇ ਬਠਿੰਡਾ ਸ਼ਹਿਰੀ ਏਰੀਆ ਦੇ ਆਇਡੈਂਟੀਫਾਈ ਕੀਤੇ, ਜਿੱਥੇ ਅਸੀਂ ਹਾਈ ਕੁਆਲਿਟੀ ਦੇ ਕੈਮਰੇ ਲਾਉਣ ਵਾਲੇ ਆ, thanks to government funding. ਤੇ ਉਸ ਤੋਂ ਬਾਅਦ ਅੱਜ ਅਸੀਂ ਮੌਕੇ ਤੇ ਹੀ MLA ਸਾਹਿਬ ਨੂੰ ਰਿਕੁਐਸਟ ਕਰਕੇ ਔਰ DC ਸਾਹਿਬ ਨੇ ਵੀ ਹਾਮੀ ਭਰੀ ਹੈ ਕਿ ਅਸੀਂ 50 ਲੱਖ ਹੋਰ ਫੰਡਸ ਇਹਨਾਂ ਤੋਂ ਲੈ ਕੇ ਹੋਰ ਆਪਣੇ ਸ਼ਹਿਰੀ ਏਰੀਆ ਤੇ ਕੋਸ਼ਿਸ਼ ਕਰਾਂਗੇ ਕਿ ਸਾਰਾ ਹੀ ਏਰੀਆ ਜਿਹੜਾ ਸੈਂਸਿਟਿਵ ਐਂਟਰੀ ਐਗਜ਼ਿਟ ਪੁਆਇੰਟਸ ਹੈ, ਉਹਨਾਂ ਨੂੰ ਅਸੀਂ ਕੈਮਰੇ ਤੋਂ ਕਵਰ ਕਰ ਲਈਏ ਔਰ ਇਹਦੀ ਸਾਰੀ ਜਿਹੜੀ ਕੈਮਰੇ ਦੀ ਫੁਟੇਜ ਹੈ, ਉਹ ਸਾਡੇ ਪੁਲਿਸ ਕੰਟਰੋਲ ਰੂਮ 'ਚ ਜਾਏਗੀ, ਜਿੱਥੇ ਸਾਡੀ ਟੀਮ ਆਲਰੇਡੀ ਬੈਠੀ ਹੈ ਤੇ ਉੱਥੇ ਇਹਨੂੰ ਵਾਚ ਕੀਤਾ ਜਾਏਗਾ।
ਮੈਡਮ,
ਟ੍ਰੈਫਿਕ ਬੜੀ ਵੱਡੀ ਸਮੱਸਿਆ ਜੀ, ਖਾਸ ਕਰਕੇ ਜਿਹੜਾ ਰੇਲਵੇ ਸਟੇਸ਼ਨ ਦਾ ਏਰੀਆ, ਉੱਥੇ ਈ ਰਿਕਸ਼ਾ ਇੰਨੇ ਕੁ ਜ਼ਿਆਦਾ ਹੁੰਦੇ ਨੇ ਕਿ ਲੰਘਣਾ ਮੁਸ਼ਕਿਲ
ਦੇਖੋ ਜੀ, ਅੱਜ ਜਿਹੜਾ ਸਾਡਾ ਫੰਕਸ਼ਨ ਹੈ ਉਹ ਪਿਕਟਸ ਲਈ ਸੀਗਾ, ਬਟ ਟ੍ਰੈਫਿਕ ਦੀ ਅਸੀਂ ਕੁਝ ਹੋਰ ਵੀ ਮੈਨ ਪਾਵਰ ਥੋੜੀ ਆਗਮੈਂਟ ਕਰ ਰਹੇ ਹਾਂ। ਪਿੱਛੇ ਸਾਡੀ ਕੁਝ ਕੁਝ ਇੱਦਾਂ ਦੀ ਡਿਊਟੀਆਂ ਆਈਆਂ ਜਿਸ 'ਚ ਮੈਨ ਪਾਵਰ ਜਾਂਦੀ ਰਹੀ, ਬਟ ਅਸੀਂ ਰੂਟੀਨ 'ਚ ਸਾਨੂੰ ਟ੍ਰੈਫਿਕ ਦੀ ਜੋ ਵੀ ਕੰਪਲੇਂਟਸ ਆਉਂਦੀਆਂ, ਅਸੀਂ ਕੋਸ਼ਿਸ਼ ਕਰ ਰਹੇ ਕਿ ਉਹਦੀ ਵੀ ਠੱਲ ਪਾਈਏ। ਬਟ ਅੱਜ ਸਾਡਾ ਜਿਹੜਾ ਪ੍ਰੋਗਰਾਮ ਸੀਗਾ, ਉਹ ਪਿਕਟਸ ਦੇ ਲਾਂਚ ਦਾ ਸੀ।
ਇੱਥੇ ਬਹੁਤ ਦੇਰ ਤੋਂ ਚੌਂਕੀ ਦੀ ਜਿਹੜੀ ਆ ਮੰਗ ਸੀਗੀ ਕਿ ਵੀ ਇਸ ਏਰੀਆ ਦੇ ਵਿੱਚ ਇੱਕ ਚੌਕੀ ਬਣੇ, ਪੁਲਿਸ ਚੌਕੀ, ਕਿਉਂਕਿ ਏਰੀਆ ਬਹੁਤ ਵੱਡਾ ਹੋ ਗਿਆ ਜੀ ਤੇ ਲੋਕ ਜੇ ਥਾਣੇ ਜਾਂਦੇ ਨੇ ਤਾਂ ਇੱਥੋਂ ਥਾਣਾ 3-4 ਕਿਲੋਮੀਟਰ ਪੈ ਜਾਂਦਾ ਜੀ ਔਰ ਉਹਦਾ ਵੀ ਸਾਰਾ ਰਸਤਾ ਟੁੱਟਿਆ ਹੋਇਆ ਹੈ।
ਚੌਂਕੀ ਦੀ ਜੀ ਜੋ ਇਸ ਤਰ੍ਹਾਂ ਸਿੱਧਾ ਨਹੀਂ ਬਣਦੀ ਹੈ, ਇਹਨਾਂ ਦਾ ਪੂਰਾ ਪ੍ਰੋਸੀਜਰ ਹੁੰਦਾ, ਬਟ ਜਿਸ ਤਰ੍ਹਾਂ ਦੀ ਡਿਮਾਂਡ ਹੈ ਤਾਂ ਅਸੀਂ ਲੈ ਕੇ ਏਰੀਆ ਦਾ ਸਾਰੀ ਪੋਪੂਲੇਸ਼ਨ ਸਾਰਾ ਕੁਝ ਲੈ ਕੇ ਭੇਜਣਾ ਪੈਂਦਾ ਸਰਕਾਰ ਨੂੰ, ਫਿਰ ਉਹਦੀ ਨੋਟੀਫਿਕੇਸ਼ਨ ਹੁੰਦੀ ਹੈ। ਬਟ ਜਿਸ ਤਰ੍ਹਾਂ ਦੀ ਡਿਮਾਂਡ ਚੱਲ ਰਹੀ ਹੈ ਤਾਂ ਮੈਂ ਪਤਾ ਕਰ ਲੂੰਗੀ ਕਿ ਪਤਾ ਕੋਈ ਸਾਡੇ ਕੋਲ ਕੋਰਸਪੋਂਡੈਂਸ ਹੋਈ, ਫਿਰ ਵੀ ਐਕਟ ਅਕੋਰਡਿੰਗ।
Thank you.
ਅੱਜ ਅਸੀਂ ਗੁਰੂਕੁਲ ਰੋਡ ਦੇ ਉੱਤੇ ਮੇਰੇ ਨਾਲ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਜੀ,
ਥੋੜਾ ਥੱਲੇ ਕਰੀ ਮਾੜੇ ਆ ਗਏ।
ਬਹੁਤ ਸਤਿਕਾਰਯੋਗ ਮੈਡਮ SSP madam Avneet Kaur ਜੀ ਔਰ ਸਾਰੇ ਹੀ ਇਸ ਇਲਾਕੇ ਦੇ ਸ਼ਹਿਰ ਦੇ ਲੋਕ ਅਸੀਂ ਇੱਥੇ ਇਕੱਤਰ ਹੋਏ ਹਾਂ। ਔਰ ਇਸ ਇਕੱਤਰਤਾ ਦਾ ਜਿਹੜਾ ਮੁੱਖ ਮੰਤਵ ਸੀ, ਸ਼ਹਿਰ ਦੇ ਵਿੱਚ ਕ੍ਰਾਈਮ ਔਰ ਨਸ਼ਿਆਂ ਦੇ ਉੱਤੇ ਕਾਬੂ ਪਾਉਣਾ। ਜਦੋਂ ਅਸੀਂ ਲੋਕਾਂ ਦੇ ਵਿੱਚ ਜਾਂਦੇ ਹਾਂ, ਸਾਨੂੰ ਮੁਹੱਲਿਆਂ ਦੇ ਵਿੱਚੋਂ ਗਰਾਊਂਡ ਲੈਵਲ ਦੀਆਂ ਰਿਪੋਰਟਾਂ ਮਿਲਦੀਆਂ, ਖਾਸ ਤੌਰ ਉੱਤੇ ਪਬਲਿਕ ਨੁਮਾਇੰਦਿਆਂ ਨੂੰ। ਮੈਂ ਮੇਰੇ ਸਾਥੀ ਐਮਸੀਆਂ ਨਾਲ ਵੀ ਸਲਾਹ ਮਸ਼ਵਰਾ ਕਰਦਾ ਰਹਿੰਦਾ ਔਰ ਉਹਨਾਂ ਨੂੰ ਮੈਂ ਜ਼ਿਲ੍ਹਾ ਅਧਿਕਾਰੀਆਂ ਦੇ ਨਾਲ, ਡੀਸੀ ਸਾਹਿਬ ਨਾਲ ਜਾਂ ਐਸਐਸਪੀ ਸਾਹਿਬ ਨਾਲ ਸਾਂਝੇ ਕਰਦਾ ਉਸ ਦੇ ਵਿੱਚੋਂ ਅਸੀਂ ਦੇਖਿਆ ਕਿ ਜੇ ਸ਼ਹਿਰ ਦੇ ਵਿੱਚੋਂ ਕ੍ਰਾਈਮ ਦੇ ਉੱਤੇ ਕਾਬੂ ਪਾਉਣਾ ਹੈ ਤੇ ਜਿਹੜੀਆਂ ਸ਼ਹਿਰ ਦੇ ਵਿੱਚ ਐਂਟਰੀਆਂ ਉਹਨਾਂ ਨੂੰ ਪਲੱਗ ਕਰਨਾ ਜ਼ਰੂਰੀ ਹੈ। ਉਸ ਨੂੰ ਸਾਹਮਣੇ ਰੱਖ ਕੇ ਅਸੀਂ ਗੁਰੂਕੁਲ ਰੋਡ ਦੇ ਉੱਤੇ ਪੁਲਿਸ ਪਿਕਟ ਬਣਾਈ ਹੈ ਔਰ ਬਹਿਮਣ ਪੁਲ ਦੇ ਉੱਤੇ, ਰਿੰਗ ਰੋਡ ਦੇ ਉੱਤੇ ਜਿੱਥੇ ਕੈਮਰੇ ਵੀ ਲਾਏ ਗਏ ਨੇ। ਔਰ ਇਸੇ ਤਰ੍ਹਾਂ ਜਿਹੜਾ ਕ੍ਰਾਈਮ ਕਈ ਵਾਰੀ ਹੁੰਦਾ ਸੀ ਰੇਲਵੇ ਗਰਾਊਂਡ ਕੋਲ, ਉੱਥੇ ਜਾ ਕੇ ਵੀ ਇੱਕ ਪੁਲਿਸ ਪਿਕਟ ਰੱਖੀ ਹੈ। ਇਸੇ ਤਰ੍ਹਾਂ ਧੋਬੀਆਣਾ ਜਿੱਥੇ ਸ਼ਿਕਾਇਤਾਂ ਆਉਂਦੀਆਂ ਨਸ਼ਾ ਵੇਚਣ ਦੀਆਂ ਜਾਂ ਕ੍ਰਾਈਮ ਦੀਆਂ, ਉੱਥੇ ਵੀ ਇੱਕ ਪੁਲਿਸ ਪਿਕਟ ਬਣਾਈ ਗਈ ਹੈ ਔਰ ਸੰਤਪੁਰਾ ਰੋਡ 'ਤੇ ਬਣਾਈ ਗਈ ਹੈ। ਮੈਡਮ SSP ਔਰ DC ਸਾਹਿਬ ਵੀ ਹਮੇਸ਼ਾ ਲੋਕਾਂ ਦੀਆਂ ਜਿਹੜੀਆਂ ਲਾਅ ਐਂਡ ਆਰਡਰ ਦੇ ਸੰਬੰਧ ਵਿੱਚ ਤਕਲੀਫਾਂ ਜਿਹੜੀਆਂ ਸੁਣਦੇ ਰਹਿੰਦੇ ਆ, ਉਹਨਾਂ ਦੀਆਂ ਸ਼ਿਕਾਇਤਾਂ ਸੁਣਦੇ ਰਹਿੰਦੇ ਨੇ। ਉਸ ਸੰਬੰਧ ਦੇ ਵਿੱਚ ਅਸੀਂ ਅੱਜ ਲੋਕਾਂ ਨੂੰ ਜਾਗਰੂਕ ਕੀਤਾ ਔਰ ਆਰਗੇਨਾਈਜ਼ ਕੀਤਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕ੍ਰਾਈਮ ਕਰਨ ਵਾਲੇ ਲੋਕ ਹੈ ਉਹਨਾਂ ਦੇ ਖਿਲਾਫ ਖੜ੍ਹੇ ਹੋ ਕੇ ਕ੍ਰਾਈਮ ਦੀ ਜਿਹੜੀ ਇਤਲਾਹ ਹੈ, ਕ੍ਰਿਮੀਨਲ ਦੀ ਇਤਲਾਹ ਹੈ, ਉਹ ਪੁਲਿਸ ਨੂੰ ਦਈਏ। ਜੇ ਕੋਈ ਨਸ਼ਾ ਵੇਚਦਾ ਉਸ ਦੀ ਇਤਲਾਹ ਇਹਨਾਂ ਨੂੰ ਦਈਏ। ਇਹਦੇ ਨਾਲ ਬਠਿੰਡੇ ਦੇ ਵਿੱਚ ਜਿਹੜੇ ਕੈਮਰੇ ਵੀ ਲੱਗਣੇ ਨੇ, ਜਿਹੜੇ 104 ਦੇ ਕਰੀਬ ਕੈਮਰੇ ਨੇ ਔਰ ਜਿਹੜੇ ਹੋਰ ਰਹਿੰਦੀਆਂ ਥਾਵਾਂ ਨੇ, 50 ਲੱਖ ਦੀ ਹੋਰ ਡਿਮਾਂਡ ਮੈਡਮ SSP ਨੇ ਦੱਸੀ ਹੈ, ਉਹ ਵੀ DC ਸਾਹਿਬ ਨੇ ਕਿਹਾ ਕੰਪਲੀਟ ਹੋ ਜਾਏਗੀ। ਅਸੀਂ ਸਾਰੇ ਸ਼ਹਿਰ ਨੂੰ ਕਮਰਿਆਂ ਦੀ ਛਾਂ ਥੱਲੇ ਲੈ ਕੇ ਆ ਜਾਵਾਂਗੇ। ਜਿੱਥੇ ਵੀ ਕ੍ਰਾਈਮ ਹੋਊਗਾ ਕੰਟਰੋਲ ਰੂਮ ਪੁਲਿਸ ਲਾਈਨ ਨਾਲ ਜੁੜਿਆ ਹੋਏਗਾ, ਕ੍ਰਿਮੀਨਲ ਨੂੰ ਲੱਭਣਾ ਸਾਡੇ ਲਈ ਸੌਖਾ ਹੋ ਜਾਏਗਾ। ਮੈਂ ਇਸ ਦੇ ਲਈ ਜਿੱਥੇ ਇੱਥੇ ਹਾਜ਼ਰ ਮੇਰੇ ਇਲਾਕੇ ਦੇ ਲੋਕਾਂ ਦਾ, ਸ਼ਹਿਰ ਦੇ ਲੋਕਾਂ ਦਾ ਧੰਨਵਾਦ ਕਰਦਾ, DC ਸਾਹਿਬ ਔਰ ਮੈਡਮ SSP ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਦੇ ਉਪਰਾਲਾ ਸਦਕੇ ਅਸੀਂ ਇਹ ਸਾਰੇ ਕੰਮ ਨੂੰ ਨਿਪਟੇ ਚੜਾਉਣ ਵਾਸਤੇ ਕੰਮ।
ਗਿੱਲ ਸਾਹਿਬ, ਗਿੱਲ ਸਾਹਿਬ, ਤੁਸੀਂ ਕਿਹਾ ਕਿ ਵੀ ਹੁਣ ਮੈਂ ਵੀ ਮੰਨ ਲਾ।
ਤੇਰੇ ਫੋਨ ਦੇ ਅੰਦਰੋਂ ਹੀ ਲਾਈਟ ਜਗ ਜਾਂਦੀ ਹੈ ਨਾ।
ਬਾਰਿਸ਼ ਦੇ ਪਾਣੀ ਦੀ ਗੱਲ ਕਰੀ ਜਾਈਏ, ਸ਼ਹਿਰ ਦੇ ਵਿੱਚ ਜਿਹੜਾ ਬਾਰਿਸ਼ ਦਾ ਪਾਣੀ ਕਾਫੀ ਇਕੱਠਾ ਹੋ ਜਾਂਦਾ ਗਾ, ਉਹਦੇ ਬਾਰੇ ਆਪਣਾ ਕੀ ਵਿਚਾਰ ਕੀ ਕਹਿਣਾ?
ਦੇਖੋ, ਸ਼ਹਿਰ ਜਿਹੜਾ ਕੱਪ ਦੀ ਤਰ੍ਹਾਂ ਹੈ। ਬਠਿੰਡੇ ਦੇ ਵਿੱਚ ਕੋਈ ਗ੍ਰੈਵਿਟੀ ਫਲੋ ਤਾਂ ਹੈ ਨਹੀਂ, ਇਹ ਔਡ ਈਵਨ ਹੈ, ਕਿਤੇ 20 ਫੁੱਟ ਉੱਚਾ, ਕਿਤੇ ਨੀਵਾਂ। ਸਾਡੇ ਨੈਚੁਰਲ ਫਲੋ ਹੈ ਨਹੀਂ ਕਿਤੇ। ਸਾਡੇ ਪੰਪਿੰਗ ਨਾਲ ਚੱਕ ਕੇ ਸੁੱਟਦੇ ਹਾਂ। ਕੋਸ਼ਿਸ਼ ਕਰੀਦੀ ਹੈ ਜਦੋਂ ਬਾਰਿਸ਼ਾਂ ਆਉਂਦੀਆਂ ਨੇ, ਜਿਹੜਾ ਪੰਪਿੰਗ ਫਲੋ ਹੈ ਉਹਦੀ ਤਾਂ ਇੱਕ ਕਪੈਸਿਟੀ ਹੈ ਕਿ ਕਿੰਨੇ ਕਿਊਸਕ ਫੁੱਟ ਜਿਹੜਾ ਪਾਣੀ ਚੱਕ ਕੇ ਬਾਹਰ ਸੁੱਟੂਗਾ, ਪਰ ਪਰਮਾਤਮਾ ਨੇ ਜਿਹੜਾ ਸੁੱਟਣਾ ਉਹ ਬਿਨਾਂ ਪੁੱਛਿਆ ਸੁੱਟਦਾ। ਕਿੰਨੇ ਕਿਊਸਕ ਹੈ ਇੱਕਦਮ ਨਹੀਂ ਫੜਿਆ ਜਾ ਸਕਦਾ, ਉਸ ਦੇ ਯਤਨ ਜਾਰੀ।
ਕਮਿਸ਼ਨਰ ਸਾਹਿਬ ਵੱਲੋਂ ਗਿੱਲ ਸਾਹਿਬ ਕਿਹਾ ਗਿਆ ਸੀ ਵੀ ਇੱਕ ਝੀਲ ਹੈ ਜਿਹੜੀ ਉਹ ਅਸੀਂ ਲੈ ਰਹੇ ਹਾਂ ਤੇ ਉਹਦੇ ਵਾਸਤੇ ਪਾਣੀ ਦਾ ਇੰਤਜ਼ਾਮ, ਜਿਹੜੀ ਘਾਟ ਹੈ ਉਹ ਪੂਰੀ ਹੋਊਗੀ।
ਪਾਣੀ ਜਿਹੜਾ ਹੈਗਾ ਉਹਦੇ 'ਚ ਚਲਾ ਜਾਵੇ।
ਉਸੇ ਦੀ ਗੱਲ ਦੱਸ ਕੇ ਹਟੇ ਜੀ, 75 ਕਰੋੜ ਦਾ ਪ੍ਰੋਜੈਕਟ ਆ ਉਹ, ਉਹਦਾ ਜਿਹੜਾ ਕੇਸ ਹੈ ਚੱਲਿਆ ਗਿਆ ਹੈ। ਉਹਦੇ ਸਰਵੇ ਜਿਹੜਾ ਹੈਗਾ ਸ਼ਾਹ ਐਂਡ ਸ਼ਾਹ ਕੰਪਨੀ ਉਹਨੇ ਸ਼ੁਰੂ ਵੀ ਕਰਤਾ ਹੈ। ਬੜੀ ਜਲਦੀ ਜਿਹੜੇ ਬਠਿੰਡੇ ਦੇ ਲੋਕ ਇਸ ਪ੍ਰੋਜੈਕਟ ਨੂੰ ਪਾਉਣਗੇ।
ਗਿੱਲ ਸਾਹਿਬ ਦੇਖਿਓ ਜੀ।